ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਿਲਕੁਲ ਬਾਹਰ ਖੜ੍ਹੇ ਹਾਂ, ਜਿੱਥੇ ਕਿ ਅਲੌਕਿਕ ਨਜ਼ਾਰਾ ਹੈ ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਵੇਖਣ ਨੂੰ ਮਿਲ ਰਿਹਾ, ਕਿਉਂਕਿ ਬਾਰਿਸ਼ ਹੋ ਰਹੀ ਹੈ ਤੇ ਬਾਰਿਸ਼ ਦੇ ਵਿੱਚ ਜਿਹੜਾ ਮੌਸਮ ਹੈ ਉਹ ਬੜਾ ਹੀ ਸੁਹਾਵਣਾ ਹੋਇਆ ਪਿਆ ਤੇ ਜਿਹੜਾ ਅਲੌਕਿਕ ਨਜ਼ਾਰਾ ਉਹ ਦੇਖਣ ਨੂੰ ਮਿਲ ਰਿਹਾ, ਕਿਉਂਕਿ ਅ, ਅਸੀਂ ਅੱਜ ਇੱਥੇ ਪਹੁੰਚੇ ਹਾਂ ਤੇ ਬੜੀ ਇੱਕ ਸ਼ਰਧਾ ਭਾਵਨਾ ਜਿਹੜੀ ਸ਼ਰਧਾਲੂਆਂ ਦੀ ਵੀ ਵੇਖੀ ਹੈ, ਸ਼ਰਧਾਲੂ ਦਾ ਦੇ ਮਨ ਦੇ ਵਿੱਚ ਵੀ ਜਿਹੜੀ ਅ, ਗੁਰੂ ਪ੍ਰਤੀ ਜਿਹੜਾ ਪ੍ਰੇਮ ਆ ਉਹ ਵੀ ਵੇਖਣ ਨੂੰ ਮਿਲਿਆ। ਪਰ ਇਹ ਮੀਂਹ ਦੇ ਵਿੱਚ ਭਾਵੇਂ ਇੰਨਾ ਮੀਂਹ ਪੈ ਰਿਹਾ, ਉਸ ਦੇ ਬਾਵਜੂਦ ਵੀ ਜਿਹੜੀ ਅ, ਸੰਗਤਾਂ ਦਾ ਸਮੁੰਦਰ ਆ ਉਹ ਭਾਰੀ ਗਿਣਤੀ ਦੇ ਵਿੱਚ ਦੇਖਣ ਨੂੰ ਮਿਲਿਆ। ਤੇ ਇਸ ਸਮੇਂ ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਘੰਟਾ ਘਰ ਅ, ਜਦੋਂ ਅਸੀਂ ਐਂਟਰ ਹੁੰਦੇ ਹਾਂ ਉਸ ਦੇ ਬਾਹਰ ਬਿਲਕੁਲ ਖੜ੍ਹੇ ਹਾਂ ਤੇ ਜਿਹੜਾ ਅਲੌਕਿਕ ਨਜ਼ਾਰਾ ਸਵੇਰ ਤੋਂ ਹੀ ਵੇਖਣ ਨੂੰ ਮਿਲਿਆ ਇੱਥੇ ਅ, ਬਾਰਿਸ਼ ਦਾ ਮੌਸਮ, ਕਿਉਂਕਿ ਅ, ਗਰਮੀ ਬਹੁਤ ਸੀ, ਬਹੁਤ ਦਿਨਾਂ ਪਹਿਲਾਂ ਬਹੁਤ ਗਰਮੀ ਸੀ, ਹੁਣ ਜਿਹੜੀ ਗਰਮੀ ਤੋਂ ਬੜਾ ਰਾਹਤ ਮਿਲੀ ਆ ਲੋਕਾਂ ਨੂੰ ਤੇ ਜਿਹੜੇ ਸ਼ਰਧਾਲੂ ਉਹ ਵੀ ਆਪਣਾ ਮਨਾਂ ਦੇ ਵਿੱਚ ਜਿਹੜੀ ਖੁਸ਼ੀ ਆ ਉਹ ਭਾਵਨਾ ਲੈ ਕੇ ਇੱਥੇ ਪਹੁੰਚ ਰਹੇ ਨੇ। ਅ, ਗਰਮੀ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਗਰਮੀ ਬਹੁਤ ਪੈ ਰਹੀ ਸੀ, ਉਸ ਦੇ ਕਰਕੇ ਅ, ਕਿਤੇ ਨਾ ਕਿਤੇ ਲੋਕ ਘਰੋਂ ਨਿਕਲਣ ਦੇ ਵਿੱਚ ਗੁਜ਼ੇ ਅ, ਗੁਰੇਜ਼ ਕਰ ਰਹੇ ਸੀ, ਮਗਰ ਅੱਜ ਜਦੋਂ ਗਰਮੀ ਦਾ ਮੌਸਮ ਹੁਣ ਜਾਣ ਵਾਲਾ ਹੈ ਤੇ ਠੰਡ ਆਉਣ ਵਾਲੀ ਹੈ, ਉਸ ਦਾ ਜਿਹੜਾ ਲਾਸਟ ਜਿਹੜਾ ਇਸੇ ਮੀਂਹ ਦੀ ਗੱਲ ਕਰੀਏ ਤਾਂ ਮੀਂਹ ਪੈ ਰਿਹਾ ਤੇ ਮੀਂਹ ਇੱਕ ਇਹ ਵੀ ਮੀਂਹ ਵੀ ਆਪਣਾ ਇੱਕ ਸੰਦੇਸ਼ ਦੇ ਰਿਹਾ ਕਿ ਗੁਰੂ ਪ੍ਰਤੀ ਪਿਆਰ ਸ਼ੋਅ ਕਰ ਰਿਹਾ ਅ, ਮੀਂਹ ਕਿ ਮੈਂ ਗੁਰੂ ਦਾ ਦਰਸ਼ਨ ਕਰਨ ਲਈ ਇੱਥੇ ਪਹੁੰਚਿਆ, ਕਿਉਂਕਿ ਮੀਂਹ ਵੀ ਕਹਿੰਦਾ ਹੋਏਗਾ ਕਿ ਮੈਂ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਵਾਂ ਤੇ ਮੈਂ ਅ, ਗੁਰੂ ਦੇ ਦਰਸ਼ਨ ਕਰਾਂ। ਤੇ ਅੱਜ ਜਦੋਂ ਸਰਦੀ ਦਾ ਮੌਸਮ ਬਿਲਕੁਲ ਨੇੜੇ ਆ ਰਿਹਾ ਤੇ ਗਰਮੀ ਅ, ਦੂਰ ਜਾ ਰਹੀ ਹੈ, ਉੱਥੇ ਹੀ ਅ, ਦਰਸ਼ਨ ਦੀਦਾਰੇ ਤੁਸੀਂ ਵੀ ਜ਼ਰੂਰ ਕਰੋ। ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਿਲਕੁਲ ਦੇ ਬਾਹਰ ਦੇ ਰਾਹ ਨੇ, ਜਿੱਥੇ ਕਿ ਅ, ਦਰਸ਼ਨ ਦੀਦਾਰੇ ਤੁਸੀਂ ਵੀ ਕਰ ਸਕਦੇ ਹੋ। ਤੇ ਹੁਣ ਨਿੰਮਾ ਨਿੰਮਾ ਜਿਹੜਾ ਮੀਂਹ ਰਹਿ ਗਿਆ, ਕਿਉਂਕਿ ਬਹੁਤ ਸਮਾਂ ਹੋ ਗਿਆ ਸੀ ਬਾਰਿਸ਼ ਪੈ ਰਹੀ ਤੇ ਬੜਾ ਅਲੌਕਿਕ ਨਜ਼ਾਰਾ ਜਿਹੜਾ ਵੇਖਣ ਨੂੰ ਮਿਲਿਆ। ਤੇ ਤੁਸੀਂ ਵੀ ਜ਼ਰੂਰ ਘਰ ਬੈਠੇ ਇਸ ਅ, ਨਜ਼ਾਰੇ ਦੇ ਦਰਸ਼ਨ ਦੀਦਾਰੇ ਜ਼ਰੂਰ ਕਰੋ ਤੇ ਗੁਰੂ ਪ੍ਰਤੀ ਜਿਹੜਾ ਪ੍ਰੇਮ ਹੈ ਉਹ ਗੁਰੂ ਨੂੰ ਨਤਮਸਤਕ ਹੋ ਕੇ ਆਪਣਾ ਦਰਸਾਓ। ਤੇ ਸੋ- ਇਹ ਤਸਵੀਰਾਂ ਤੁਹਾਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ ਦਿਖਾਈਆਂ ਨੇ, ਤੁਸੀਂ ਵੀ ਘਰ ਬੈਠੇ ਜ਼ਰੂਰ ਦਰਸ਼ਨ ਦੀਦਾਰੇ ਕਰੋ ਤੇ ਗੁਰੂ ਪ੍ਰਤੀ ਜਿਹੜਾ ਪਿਆਰ ਹੈ ਉਹ ਦਰਸਾਓ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ ਦਾ summer news ਅੰਮ੍ਰਿਤਸਰ।